ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਆਪਾਂ ਵੀ ਠੀਕ ਹਾਂ ਜੀ। ਤੇ ਆਪਾਂ ਚੱਲੇ ਹਾਂ ਜੀ ਸੱਚਖੰਡ ਹਜ਼ੂਰ ਸਾਹਿਬ ਤੇ ਟਾਈਮ ਹੋ ਗਿਆ ਜੀ 1:58, ਮਤਲਬ 2 ਵੱਜਣ ਵਾਲੇ ਨੇ ਤੇ ਗਾਗਰ ਦੀ ਸੇਵਾ ਹੋਣੀ ਉੱਥੇ ਜੀ। ਤੇ ਆਪਾਂ ਨਾਲ ਚੱਲਾਂਗੇ, ਜਲ ਲੈ ਕੇ ਆਵਾਂਗੇ ਉੱਥੋਂ ਬਾਬਾ ਜੀ ਨਾਲ ਤੇ ਚੱਲਾਂਗੇ। ਨਾਲੇ ਅੱਜ ਇਤਿਹਾਸ ਆਪਾਂ ਤੁਹਾਡੇ ਨਾਲ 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 ਸਾਂਝਾ ਕਰਾਂਗੇ ਤੇ ਦਸਵੇਂ ਪਾਤਸ਼ਾਹ ਮਹਾਰਾਜ ਜੀ ਦਾ। ਤੇ ਚਲੋ ਆਪਾਂ ਚੱਲਦੇ ਹਾਂ ਜੀ ਤੇ ਮੋਟਰਸਾਈਕਲ ਲੈ ਕੇ ਆਪਾਂ ਚੱਲਾਂਗੇ, ਕਿਉਂਕਿ ਇੱਥੋਂ 4 ਕਿਲੋਮੀਟਰ ਦੂਰ ਹੈ ਜੀ ਗੁਰੂ ਰਾਮਦਾਸ ਸਰਾਂ ਹੈਗੀ ਆਪਣੀਆਂ, ਉੱਥੇ ਆਪਾਂ ਕਮਰਾ ਲਿਆ ਹੋਇਆ ਜੀ। ਤੇ ਹੁਣ ਆਪਾਂ ਚੱਲਦੇ ਹਾਂ ਜੀ gurdwarasahib ਤੇ ਸੰਗਤ ਦੇ ਨਾਲ ਆਪਾਂ ਗਾਗਰ ਦੀ ਜਲ ਸੇਵਾ ਆਪਾਂ ਲੈ ਕੇ ਆਵਾਂਗੇ ਨਾਲ ਜਾ ਕੇ। ਚਲੋ ਨਾਲ ਮਾਹੌਲ ਦਿਖਾਉਂਦੇ ਹਾਂ ਤੁਹਾਨੂੰ। ਅੰਮ੍ਰਿਤ ਵੇਲੇ ਦਾ 2 ਵੱਜ ਗਏ ਜੀ ਰਾਤ ਦੇ ਤੇ ਅੰਮ੍ਰਿਤ ਵੇਲਾ ਹੋ ਗਿਆ ਜੀ ਤੇ ਆਪਾਂ ਚੱਲੇ ਹਾਂ ਜੀ ਗਾਗਰ ਦੀ ਸੇਵਾ ਵਿੱਚ। ਸਤਿਨਾਮ ਵਾਹਿਗੁਰੂ, ਸਤਿਨਾਮ, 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 ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਆਜੋ। ਗੁਰੂ ਨਾਮ ਵਾਹਿਗੁਰੂ, ਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਹੀ ਖੁਸ਼ੀ ਦੀ ਗੱਲ ਹੈ ਕਿ ਹਜੂਰ ਸਾਹਿਬ ਦੇ ਦਰਸ਼ਨਾਂ ਨੂੰ ਆਏ ਹੋ ਆਪ। ਤੇ ਗੁਰਮੁਖੋ, ਜਦੋਂ ਪੰਜਾਬ ਵਿੱਚ ਜਿਹੜਾ ਜ਼ੁਲਮ ਹੋਇਆ ਸੀ ਛੋਟੇ ਸਾਹਿਬਜ਼ਾਦਿਆਂ ਦੇ ਉੱਪਰ ਅਤੇ ਬੜਾ ਹੀ ਉੱਥੇ ਆਕਰਮਣ ਚੱਲ ਰਿਹਾ ਸੀ, ਤੇ ਉਸ ਟਾਈਮ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣਾ ਸਾਰਾ ਹੀ ਸਰਬੰਸ ਵਾਰ ਕੇ ਪੰਜਾਬ ਤੋਂ ਚਾਲੇ ਪਾ ਕੇ ਹਜੂਰ ਸਾਹਿਬ ਆਏ ਨੇ। ਤੇ ਇੱਥੋਂ ਜਦੋਂ ਹਜੂਰ ਸਾਹਿਬ ਆਏ ਤੇ ਗੁਰੂ ਸਾਹਿਬ ਜੀ ਹੀਰੇ ਘਾਟ, ਨਗੀਨੇ ਘਾਟ ਹੁੰਦੇ ਹੁੰਦੇ ਬੱਦੇ ਘਾਟ ਗਏ ਤੇ ਉੱਥੇ ਇੱਕ ਮਾਧੋ ਦਾਸ ਬੈਰਾਗੀ ਬਾਬਾ ਬੰਦਾ ਸਿੰਘ ਜੀ ਬਹਾਦਰ, ਜਿਨ੍ਹਾਂ ਨੂੰ ਗੁਰੂ ਸਾਹਿਬ ਜੀ ਨੇ ਆਪ ਆਪਣੇ ਹੱਥੀਂ ਅੰਮ੍ਰਿਤ ਛਕਾ ਕੇ ਪੰਜਾਬ ਨੂੰ ਤੋਰਿਆ ਤੇ ਉਹਨਾਂ ਨੇ ਜਾ ਕੇ ਉੱਥੇ ਇੱਟ ਨਾਲ ਇੱਟ ਲੜਾਈ ਤੇ ਛੋਟੇ ਸਾਹਿਬਜ਼ਾਦਿਆਂ ਦਾ ਬਦਲਾ ਲਿਆ ਅਤੇ ਗੋਰ ਗਰੀਬਾਂ ਦੇ ਜ਼ਮੀਨ ਕਬਜ਼ਾ ਕੀਤੇ ਹੋਏ ਸੀ, ਬੜਾ ਹੀ ਜ਼ੁਲਮ ਸੀ ਉੱਥੇ, ਤੇ ਉਹ ਜ਼ੁਲਮ ਨੂੰ ਖਤਮ ਕਰਕੇ ਸਿੱਖ ਰਾਜ, ਸ਼ਾਂਤੀ ਰਾਜ ਬਹਾਲ ਕੀਤਾ ਬਾਬਾ ਬੰਦਾ ਸਿੰਘ ਜੀ ਬਹਾਦਰ ਜੀ ਨੇ। ਤੇ ਇਹ ਪਾਵਨ ਸਥਾਨ ਵੀ ਇੱਥੇ ਗੁਰਦੁਆਰਾ ਬੰਦਾ ਘਾਟ ਹੈਗਾ। ਤੇ ਗੁਰਮੁਖੋ, ਇਹ ਗੁਰਦੁਆਰਾ ਤਖਤ ਸੱਚਖੰਡ ਸ੍ਰੀ ਹਜੂਰ ਸਾਹਿਬ ਹੈ, ਅਬਚਲ ਨਗਰ ਸਾਹਿਬ ਹੈ, ਜੋ ਕਿ ਪਹਿਲੀ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੋਤੀ ਜੋਤ ਸਮਾਏ ਅਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਦੇਹਧਾਰੀ ਗੁਰੂ ਨੂੰ ਸਮਾਪਤ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਤਾ ਗੱਦੀ ਦੇ ਕੇ ਹੁਕਮ ਦਿੱਤਾ ਕਿ ਭਈ ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਸਾਹਿਬ ਜੀ ਨੇ ਦੇਹਧਾਰੀ ਗੁਰੂ ਨੂੰ ਸਮਾਪਤ ਕਰ ਕਰ ਗੁਰੂ ਗ੍ਰੰਥ ਸਾਹਿਬ ਜੀ ਨੂੰ ਗੁਰਤਾ ਗੱਦੀ ਦਿੱਤੀ ਅਤੇ ਪੂਜਾ ਅਕਾਲ ਕੀ, ਪਰਚਾ ਸ਼ਬਦ ਕਾ, ਦੀਦਾਰ ਖਾਲਸੇ ਦਾ, ਇਹੋ ਜਿਹਾ ਗੁਰੂ ਸਾਹਿਬ ਜੀ ਨੇ ਹੁਕਮ ਦਿੱਤਾ। ਤੇ ਉਸ ਸਮੇਂ ਤੋਂ ਹੀ ਜਿਹੜੀ ਮਰਿਆਦਾ ਚੱਲ ਰਹੀ ਹੈ ਹਜੂਰ ਸਾਹਿਬ ਦੀ ਪੁਰਾਤਨ ਮਰਿਆਦਾ, ਉਹ ਅਖੰਡ ਚੱਲ ਰਹੀ ਹੈ ਮਰਿਆਦਾ, ਇਹਦੇ ਵਿੱਚ ਕੋਈ ਤਬਦੀਲ ਨਹੀਂ ਹੋਈ ਤੇ ਇਸੇ ਤਰ੍ਹਾਂ ਹੀ ਅੱਗੇ ਵੀ ਚੱਲਦੇ ਰਹੂਗੀ। ਤੇ ਭਾਈ ਸਾਹਿਬ ਜੀ ਨੇ ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਬੋਲਦਿਆਂ ਗਲਤੀਆਂ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਆਪਾਂ ਤੁਹਾਨੂੰ ਗੁਰੂ ਘਰ ਦਾ ਇਤਿਹਾਸ ਦੱਸਤਾ ਜੀ। ਤੇ ਟਾਈਮ ਹੋ ਗਿਆ ਜੀ ਕਾਫੀ, ਤੇ ਆਪਾਂ ਹੁਣ ਇੱਥੇ ਬੈਠ ਕੇ ਚਾਹ ਪੀਤੀ ਹੈ ਜੀ। ਤੇ ਚਾਹ ਬਾਈ ਨੇ ਬਹੁਤ ਸਵਾਦ ਬਣਾਈ ਹੈ ਜੀ। ਤੇ ਆਹ ਸਾਹਮਣੇ gurdwarasahib ਹੈ ਜੀ। ਤੇ ਗੁਰਦੁਆਰੇ ਦੇ ਸਾਹਮਣੇ ਤੁਸੀਂ ਦੇਖੋਗੇ ਜਦੋਂ, ਤੇ ਆਹ ਸਾਹਮਣੇ gurdwarasahib ਹੈ ਜੀ। ਤੇ ਆਹ ਆਪਣਾ ਬਾਈ ਚਾय ਹੈ। ਆਪਕਾ ਨਾਮ ਕੀ ਹੈ?
ਦਸ਼ਮੇਸ਼ ਹੋਟਲ।
ਦਸ਼ਮੇਸ਼ ਹੋਟਲ। ਦਸ਼ਮੇਸ਼ ਹੋਟਲ ਹੈ ਜੀ। ਭਾਈ ਨੇ ਚਾਹ ਬਹੁਤ ਘੈਂਟ ਬਣਾਈ ਹੈ ਜੀ ਇਹਨੇ। ਤੇ ਸਾਹਮਣੇ gurdwarasahib ਦੀ ਡਿਊਟੀ ਆ, ਤੇ ਇੱਧਰ ਚਾਹ ਪਕੌੜੇ ਆਹ ਦੇਖੋ, ਜ਼ਰੂਰ ਪੀ ਕੇ ਜਾਇਓ, ਪੂਰੀ ਘੈਂਟ ਚਾਹ ਬਣਾਉਂਦਾ ਬਈ। ਠੀਕ ਹੈ ਜੀ, ਤੇ ਚੱਲਦੇ ਹਾਂ ਜੀ ਫਿਰ ਆਪਾਂ ਹੁਣ ਵੀਡੀਓ ਆਪਾਂ ਕਰਦੇ ਹਾਂ ਇੱਥੇ ਬੰਦ। ਤੇ ਅਗਲੀ ਵੀਡੀਓ ਜਿਹੜੀਆਂ ਆਉਣਗੀਆਂ ਉਹ ਗੁਰੂ ਘਰ ਦੀਆਂ ਵੀਡੀਓ ਆਉਣਗੀਆਂ ਤੁਹਾਨੂੰ, ਤੇ ਜ਼ਰੂਰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਤੇ ਇਤਿਹਾਸ ਵੀ ਸਰਵਣ ਕਰ ਲਿਆ ਏ, ਤੇ ਬਾਕੀ ਗੂਗਲ ਤੇ ਇਤਿਹਾਸ ਬਹੁਤ ਮਿਲ ਜਾਂਦਾ ਹੈ। ਮਹਾਰਾਜਾ ਰਣਜੀਤ ਸਿੰਘ ਜੀ ਨੇ ਉਸ ਤੋਂ ਬਾਅਦ ਫਿਰ ਇਸ ਸਥਾਨ ਦੀ ਸੇਵਾ ਕਰਾਈ 1708 ਵਿੱਚ, ਤੇ ਗੁਰੂ ਸਾਹਿਬ ਜੀ ਜੋਤੀ ਜੋਤ ਸਮਾ ਜਾਂਦੇ ਨੇ ਤੇ ਉਹਨਾਂ ਦੇ ਸੰਸਕਾਰ ਦਾ ਥੜਾ ਬਣਾਉਂਦੇ ਨੇ ਉੱਚਾ ਤਖਤ ਕਰਕੇ, ਤੇ ਫਿਰ ਗੁਰੂ ਸਾਹਿਬ ਦੇ ਤਖਤ ਦਾ ਨਾਮ ਦੇ ਦਿੰਦੇ ਨੇ ਉਹਨਾਂ ਨੂੰ। ਤੇ ਉਸ ਤੋਂ ਬਾਅਦ ਫਿਰ ਇੱਥੇ ਫਿਰ ਚੱਲਦੀ ਰਹਿੰਦੀ ਹੈ। ਫਿਰ ਉਸ ਤੋਂ ਬਾਅਦ ਫਿਰ ਮਾਧੋ ਦਾਸ ਇੱਥੇ ਰਹਿੰਦਾ ਹੁੰਦਾ ਸੀ, ਤੇ ਬਾਬਾ ਬੰਦਾ ਸਿੰਘ ਬਹਾਦਰ ਬਣਾ ਕੇ ਫਿਰ ਪੰਜਾਬ ਵੱਲ ਨੂੰ ਭੇਜਦੇ ਨੇ। ਜਿਹੜੇ ਲੋਕੀ ਜ਼ੁਲਮ ਕਰਦੇ ਸੀ, ਚੋਰੀਆਂ ਠੱਗੀਆਂ ਕਰਦੇ ਸੀ, ਉਹਨਾਂ ਨੂੰ ਬਚਾਉਂਦੇ ਬਚਾਉਂਦੇ ਪੰਜਾਬ ਵੱਲ ਚਲੇ ਗਏ ਸਰਹੰਦ। ਉੱਥੇ ਇੱਟ ਨਾਲ ਇੱਟ ਖੜਕਾਈ ਤੇ ਫਤਿਹ ਹਾਸਲ ਕੀਤੀ। ਠੀਕ ਹੈ ਜੀ।
ਠੀਕ ਹੈ, ਸਾਡੇ ਦੋ ਇੱਕ ਹੋਰ ਦੋ ਕਪਲ ਆ ਰਹੇ।
ਸੋ ਹਾਂਜੀ, ਆਪਾਂ ਨੂੰ ਮਿਲਿਆ ਜੀ gurdwarasahib ਦੇ ਬਾਹਰ, ਹੈਦਰਾਬਾਦ ਤੋਂ ਆਏ ਨੇ ਸਰ ਜੀ। ਤੇ ਹਾਂਜੀ, ਕੀ ਬੋਲਣਾ ਚਾਹੁੰਦੇ ਹੋ ਤੁਸੀਂ ਜੀ? ਹਾਂ ਚਲੋ, ਉਹਨੂੰ ਬੋਲੋ।
ਇੱਥੇ ਦਾ ਜੋ ਮੈਗੀ और पराठा है वो बहुत अच्छा है।
ਠੀਕ ਹੈ, ਹੋਰ ਕੁਛ? ਬਸ।
हाँ।
ਪਕੌੜੇ ਬੜੇ ਸਵਾਦ ਸੀ।
ਨਾਮ ਕੀ ਹੈ?
ਚਾਹ ਬੜੀ ਸਵਾਦ ਸੀ।
ਅਵੀਰ।
ਹੈ?
ਅਵੀਰ।
ਅਵੀ?
ਅਵੀਰ।
ਅਵੀਰ ਹੈ?
ਅਵੀਰ, ਹਾਂ।
ਅਵੀਰ, ਠੀਕ ਹੈ। ਕਿੱਥੋਂ ਆਏ, ਕਿੱਥੋਂ ਆਏ?
ਹੈਦਰਾਬਾਦ।
ਕਿਹੜੇ ਸ਼ਹਿਰ ਤੋਂ ਆਏ?
ਹੈਦਰਾਬਾਦ।
ਹੈਦਰਾਬਾਦ ਤੋਂ, ਠੀਕ ਹੈ।
ਇਹ ਫੈਮਿਲੀ ਨਾਲ ਹੈਦਰਾਬਾਦ ਤੋਂ। ਠੀਕ ਹੈ ਜੀ। ਲੋ ਜੀ, ਆਪਾਂ ਵੀਡੀਓ ਇੱਥੇ ਕਰਦੇ ਹਾਂ ਜੀ ਬੰਦ ਤੇ ਅਗਲੀ ਵੀਡੀਓ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ ਗੁਰੂ ਧਾਮਾਂ ਦੀਆਂ ਤੇ ਜਿੰਨੇ ਵੀ gurdwarasahib ਇੱਥੇ ਤੁਹਾਨੂੰ ਸਾਰੇ ਗੁਰੂ ਘਰਾਂ ਦੇ ਦਰਸ਼ਨ ਕਰਾਵਾਂਗੇ। ਤੇ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਜਿਹੜੇ ਨਵੇਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਆਪਾਂ ਨੂੰ ਇੰਸਟਾਗ੍ਰਾਮ ਤੇ ਫੋਲੋ ਕਰ ਲਿਓ, sikhrider ਦੇ ਨਾਂ ਤੇ ਆਪਣੀ ਆਈਡੀ ਹੈ, ਤੇ ਫੇਸਬੁੱਕ ਤੇ ਫੋਲੋ ਕਰ ਲਿਓ, ਫੇਸਬੁੱਕ ਤੇ ਵੀ sikhrider ਦੇ ਨਾਂ ਤੇ ਆਈਡੀ ਹੈ ਜੀ। ਤੇ ਮਿਲਾਂਗੇ ਆਪਾਂ ਅਗਲੀ ਵੀਡੀਓ ਵਿੱਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।